पच्चीस सत दो हजार पच्ची न मेवा सिंह ने था सिनुमान साहब पास अपना बया लिखाया कि वो अपने काम कार लिये मानसा आए हुए ਉਹਨਾਂ ਨੂੰ ਰਾਤ ਨੂੰ ਅਰਸ਼ਾ ਜੀ ਬੰਦਿਆ ਨੇ ਘੇਰ ਕੇ ਉਹਨਾਂ ਤੋਂ ਮੋਬਾਈਲ ਕੋਲਿਆ ਤੇ ਇੱਕ ਮੋਬਾਈਲ ਤੋਂ ਕੋਲਿਆ ਜਿਸ ਤੇ ਮੁਕਾਮ ਸਥਾਣਾ ਸਿਟੀ ਮਾਨਸਾ ਨੇ ਮਾਨਸਾ ਨੇ ਉਹਨਾਂ ਦੇ ਬਿਆਨ ਤੇ ਮਕਦਮਾ ਨੰਬਰ 108 ਮਿਤੀ 25/25 307 ਬਿਆਨ ਸਦਨ ਦਰਜ ਕਰਕੇ ਤਫਤੀਸ਼ ਅਮੂਚੀ ਜਾਂਦੀ ਤੇ ਦਰਾਂ ਨੇ ਤਫਤੀਸ਼ ਇਸ ਕੇਸ ਚ ਚਾਰ ਜਿਹੜੇ ਦੋਸ਼ੀ ਨਾਮਜ਼ਦ ਹੋਏ ਚਾਰਾਂ ਦੋਸ਼ੀਆਂ ਨੂੰ ਉਹਨਾਂ ਗ੍ਰਿਫਤਾਰ ਕਰ ਲਿਆ ਗਿਆ ਉਹ ਹੈ ਮੋਟਰਸਾਈਕਲ ਤੇ ਜਦ ਵੋਇਲ ਕਮਪਲੈਂਟ ਕਰ ਲਿਆ ਹੈ ਤਾਂ ਇਹ ਜਿਹੜੀ ਵਾਅਦਾਤ ਹੈ ਇਹ ਉਸਨੇ 48 ਘੰਟਿਆਂ ਦੇ ਅੰਦਰ ਅੰਦਰ ਟ੍ਰੇਸ ਕਰਕੇ ਸਾਰੇ ਦੋਸ਼ੀ ਇਹੋ ਇਨਕਾਰ ਕਰਨਗੇ ਸਾਰੇ ਹਾਲਾਤ ਐਸਪੀ ਸਾਹਿਬ ਮਾਨਸਾ ਅਸਿਰਪਗਿਰ ਅਸਮੀ ਦਾ ਕੇਸ ਵਿੱਚ ਚੱਲ ਜਾਂਦੇਗੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਗਾਈਡਲਾਈਨ ਤੇ ਤਤਤੀਜੜੀਆਂ ਦਾ ਕੰਮ ਕਦੋਂ ਵਿੱਚ ਚੱਲ ਰਹੀ ਹੈ ਜੋ ਐਸਪੀ ਡੀ ਚਿਮਨਵੰਦ ਸਿੰਘ ਹੌਕੀ ਵੀ ਰੋਈ ਦੇ ਵਿੱਚ ਜਿਤਿਸ਼ ਕਰ ਰਿਹਾ ਚਾਰੇ ਦੋਸ਼ੀ ਪੁਲਿਸ ਮਾਨਟ ਤੇ ਆ ਇਹਨਾਂ ਨੇ ਪਹਿਲਾਂ ਹੋਰ ਕੀ ਵਾਅਦਾਤਾਂ ਕੀਤੀਆਂ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ ਏ ਇਹ ਆਪਸ ਚ ਕੇ ਮੈਂ ਇਕੱਠੇ ਨੇ ਕਿ ਇਸ ਗੈਂਗ ਦੇ ਹੋਰ ਵੀ ਮੈਂਬਰ ਨੇ ਇਸ ਵਾਰ ਇਹ 30 ਦਰਾਂ ਪਤਾ ਚੱਲੇਗਾ ਇਸ ਦੇ ਨਾਲ ਹੀ ਇੱਕ ਵਾਰਦਾ ਜਿਹੜੀ ਹੈਗੀ ਆ ਉਹ ਸਿਟੀ 2 ਵਾਂਸਾ ਦੇ ਸਿੰਫੋਨੀ ਦੇ ਨੇੜੇ ਵੇਸੀ ਜਿਹਦੇ ਚ ਇੱਕ ਵਿਅਕਤੀ ਜਿਹੜਾ ਹੈ ਹਰਜਿੰਦਰ ਸਿੰਘ ਉਹਦੇ ਪਾਸੋਂ ਉਹਨੂੰ ਘੇਰ ਕੇ ਉਹਦਾ ਮੋਬਾਈਲ ਫੋਨ 30000 ਰੁਪਏ ਨਗਦ ਤੇ ਉਹਦੇ ਡਾਕੂਮੈਂਟਸ ਡਰਾਈਵ ਸੈਂਸ ਪੈਨ ਕਾਰਡ ਆਰ ਸੀ ਉਦਸਨ ਦੀ ਇਹ ਡਾਕੂਮੈਂਟ ਹੁਣ ਲੰਦਿਆ ਨੇ ਜਮਨਤ ਸਿੰਘ ਖੋਲੇ ਸੀ ਤਾਂ ਇਸ ਮਕਦਮੇ ਦੇ ਵਿੱਚ ਖਾਣਾ ਸ਼ਿਫਟ 2 ਐਸ ਐਚਓ ਸਬੰਸਟੇਬਲ ਵਿਸ਼ਿੰਗ ਨੇ ਮਕਦਮਾ ਨੰਬਰ 139 ਮਿਤੀ 26/7/2025 ਦਰਜ ਕਰਕੇ ਤਫਤੀਸ਼ ਐਸ ਸੀ ਯਾਦਨ ਸਿੰਘ ਨੂੰ ਨੌਲਜ ਲਿਆਂਦੀ ਗਈ ਜਿਦੇ ਚ ਤਿੰਨ ਦੋਸ਼ੀ ਜਿਹੜੇ ਨਾਮਿਤ ਹੋਏ ਨੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹ ਹੈ ਮੋਬਾਈਲ ਤੇ ਡਾਕੂਮੈਂਟ ਜਿਹੜੇ ਬਰਾਮਦ ਕਰਨੇ ਗਏ ਨੇ ਦੋਸ਼ੀ ਪੁਲਿਸ ਮਾਨਤੇ ਨੇ ਦੋਸ਼ੀਆਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ ਉਹਦੇ ਬਾਰੇ ਨੂੰ ਹੈ ਨਾ ਫਟਿਸ ਕਿਤੀ ਜਾ ਰਹੀ ਹੈ ਤੇ ਇਹਦੇ ਨਾਲ ਜਿਹੜਾ ਹੈ ਦੋ ਮੁਕੱਦਮੇ ਜਿਹੜੇ ਸ਼ਹਿਰ ਦੇ ਵਿੱਚ ਦਰਜ ਕਰਕੇ ਕੁੱਟਾ ਪਵਾਉਂਦੇ ਸਾਰੇ ਦੋਸ਼ੀ ਅਸੀਂ ਇਨਕਾਰ ਕੀਤੇ ਨੇ ਤੇ ਬਰਾਮਗੀ ਜਿਹੜੀ ਕਰਨੀ ਹੈ ਮੇਰੀ ਬੇਨਤੀ ਜਿਹੜੀ ਹੈ ਸ਼ਹਿਰ ਵਾਸੀਆਂ ਨੂੰ ਹੈ ਕਿ ਜਦੋਂ ਵੀ ਕੋਈ ਅਜਿਹੀ ਵਾਰਦਾਤ ਹੁੰਦੀ ਹੈ ਉਹ ਪੁਲਿਸ ਨੂੰ ਤੁਰੰਤ ਸੂਚਨਾ ਦੇਣ ਤੇ ਨਾਲ ਹੀ ਜਿਸ ਤਰ੍ਹਾਂ ਬਾਕੀ ਹੋਰ ਕਮਵਕਾਲਾਂ ਚ ਪੁਲਿਸ ਦਾ ਸਹਿਯੋਗ ਕਰਦੇ ਨੇ ਉਸੇ ਤਰ੍ਹਾਂ ਹੀ ਸਹਿਯੋਗ ਦੇਣ ਮਾੜੇ ਲੋਕਾਂ ਨੂੰ ਉਸੇ ਬਿਲਕੁਲ ਸਿਰ ਨਹੀਂ ਚੁਪਣ ਦੇਣਾ ਮਾਰੀਓਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸੇ ਲੜੀ ਚ ਦੋ ਵਿਅਕਤੀ ਤੇ ਅਸੀਂ ਚੌਕੀ ਕੋੜ ਤਰਮੂਚ ਜਿਨ੍ਹਾਂ ਨੇ ਇੱਕ ਸੁੱਤੀ ਵੀ ਔਰਤ ਦੇ ਤੰਗਲ ਜ਼ਬਰਦਸਤੀ ਖੋਲੇ ਸੀ, ਲਾਲੇ ਸੀ। ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮਕਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਹੈ ਤੇ ਉਹ ਮਾਤਾ ਦੇ ਜਿਹੜੇ ਸੋਨੇ ਦੇ ਤੰਗਲ ਆਡੇ ਜਿਹੜੇ ਲਾਹੇ ਸੀ ਉਹ ਬਰਾਮਦ ਕਰਨੇ ਨੇ ਉਹ ਵੀ ਦੋਸ਼ੀੜੇ ਪੁਰਸ਼ ਮੰਨਦੇ ਨੇ। ਉਹਨਾਂ ਤੋਂ ਹੀ ਕੁਝ ਖਿਚੋਰੀ ਹੈ। ਤੇ ਉਹਨਾਂ ਕੋਲੋਂ ਵੀ ਕਹੀ ਹੈ ਪਲਾਸ ਜਿਹੜੇ ਹੈ ਹੋ ਗਏ ਸੰਭਾਵਨਾ ਕਹਿਣ ਤੋਂ ਭਾਵ ਕਿ ਪਿਛਲੇ 3 ਦਿਨਾਂ ਦੇ ਵਿੱਚ ਸਿਟੀ 11 ਦਾ ਸਿਟੀ 21 ਦਾ ਤੇ ਸਦਰਮਾਨ ਦਾ ਚੋਕੀ ਕੋਡ ਤੋਂ ਉਹ ਪੁਲਿਸ ਨੇ ਚੌੜੀ ਨਵਾਂ ਸਾਹਿਬ ਵਿੱਚ ਕੁੱਲ ਜਿਹੜੇ ਹੈਗੇ ਆ 9 ਚੋਰ ਜਾਂ ਤੇਰੇ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਤੋਂ ਤਿੰਨਾਂ ਘਟਨਾਵਾਂ ਦੇ ਵਿੱਚ ਹੋਇਆ ਹੋਇਆ ਮਾਲ ਉਹ ਬਰਾਮਦ ਕਰ ਲਿਆ ਗਿਆ 9 ਦੇ 9 ਜਿਹੜੇ ਹੈਗੇ ਆ ਦੋਸ਼ੀ ਉਹ ਪੁਲਿਸ ਰਾਸਟ ਨੇ ਰਿਮਾਨਤੇ ਨੇ ਜਿਨ੍ਹਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਰੀ ਜਿਹੜੀ ਵਾਰਤਾ ਉਹਨਾਂ ਨੇ ਕੀਤੀਆਂ ਉਹ ਟ੍ਰੇਸ ਕਰਕੇ ਸਾਹਮਣੇ ਲਿਆਂਦੇ ਜਾਣੀਆਂ ਇਹਨਾਂ ਨੂੰ ਜਿਹੜਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਸਜ਼ਾ ਦੇਈ